ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਦੇ ਉੱਤੇ। ਦੋਸਤੋ, ਅੱਜ ਗੱਲ ਕਰਾਂਗੇ ਸ਼ਹੀਦ ਭਾਈ ਸੁਖਜਿੰਦਰ ਸਿੰਘ ਬਰਾੜ ਹੋਰਾਂ ਦੀ। ਸੋ ਵੀਡੀਓ ਬਹੁਤ ਜਾਣਕਾਰੀ ਭਰਪੂਰ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। amritsar ਜ਼ਿਲ੍ਹੇ ਦੇ ਵਿੱਚ ਕਸਬਾ ਟਾਂਗਰਾ ਕੋਲ ਪੈਂਦੇ ਪਿੰਡ ਜੱਬੋਵਾਲ ਦਾ ਸੁਨੱਖਾ ਗੱਭਰੂ ਸੁਖਜਿੰਦਰ ਸਿੰਘ ਵੀ ਉਸੇ ਹੀ ਅਨਮੋਲ ਲੜੀ ਦਾ ਇੱਕ ਹੀਰਾ ਹੈ, ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਪੱਗ ਮੁੜ ਸਿਰ ਤੇ ਰੱਖਣ ਵਿੱਚ ਆਪਣੇ ਸਿਰਾਂ ਦੀ ਭੇਟ ਚੜਾਈ। ਭਾਈ ਸੁਖਜਿੰਦਰ ਸਿੰਘ ਬਰਾੜ ਦਾ ਜਨਮ 16 ਮਾਰਚ 1964 ਨੂੰ ਨਿਰਮਲ ਸਿੰਘ ਭਿੰਡਰ ਦੇ ਘਰ ਮਾਤਾ ਅਮਰਜੀਤ ਕੌਰ ਦੀ ਕੁੱਖੋਂ ਪਿੰਡ ਜੱਬੋਵਾਲ ਵਿਖੇ ਹੋਇਆ। 5 ਕੁ ਸਾਲ ਦੀ ਉਮਰ ਵਿੱਚ ਇੱਕ ਟਰੱਕ ਐਕਸੀਡੈਂਟ ਵਿੱਚ ਆਪ ਦਾ ਸੱਜਾ ਪੈਰ ਜ਼ਖਮੀ ਹੋ ਗਿਆ। ਸੋ ਇਲਾਜ ਨਾਲ ਠੀਕ ਤਾਂ ਹੋ ਗਿਆ, ਪਰ ਨਿਸ਼ਾਨ ਰਹਿ ਗਿਆ, ਜੋ ਪਛਾਣ ਦੀ ਇੱਕ ਖਾਸ ਨਿਸ਼ਾਨੀ ਬਣਿਆ ਰਿਹਾ। ਆਪ ਦੇ ਪਿਤਾ ਸਰਦਾਰ ਨਿਰਮਲ ਸਿੰਘ ਆਰਮੀ ਵਿੱਚ ਸਰਵਿਸ ਕਰਦੇ ਸਨ, ਜਿਸ ਕਾਰਨ ਇਹਨਾਂ ਦੀ ਮੁੱਢਲੀ ਪੜ੍ਹਾਈ ਫੌਜੀ ਸਕੂਲ ਵਿੱਚ ਹੀ ਹੋਈ। ਫੌਜੀ ਖੇਡਾਂ ਦਾ ਸ਼ੌਂਕ ਆਪ ਨੂੰ ਬਚਪਨ ਤੋਂ ਹੀ ਸੀ। ਹਾਣੀਆਂ ਨਾਲ ਤੀਰ ਅੰਦਾਜ਼ੀ ਕਰਦਿਆਂ ਆਪ ਦੀ ਖੱਬੀ ਅੱਖ ਤੇ ਸੱਟ ਲੱਗ ਗਈ। ਊਧਮਪੁਰ ਤੋਂ ਜੰਮੂ ਦੇ ਮਿਲਟਰੀ ਹਸਪਤਾਲ ਲਿਜਾਇਆ ਗਿਆ, ਪਰ ਉੱਥੋਂ ਜਵਾਬ ਮਿਲ ਜਾਣ ਤੇ amritsar ਹਸਪਤਾਲ ਲਿਆਂਦਾ ਗਿਆ। ਇੱਥੇ 2 ਕੁ ਮਹੀਨੇ ਇਲਾਜ ਚੱਲਦਾ ਰਿਹਾ। ਇਸ ਦੌਰਾਨ ਇੱਕ ਅਹਿਮ ਘਟਨਾ ਘਟੀ। ਸੁਖਜਿੰਦਰ ਦਾ ਇਲਾਜ ਕਰਵਾ ਰਹੀ ਇਸ ਦੀ ਮਾਤਾ ਬੀਬੀ ਅਮਰਜੀਤ ਕੌਰ ਇੱਕ ਦਿਨ ਕਾਫੀ ਪਰੇਸ਼ਾਨੀ ਦੀ ਹਾਲਤ ਵਿੱਚ ਅੱਖਾਂ ਮੀਤੀ ਉਦਾਸ ਬੈਠੀ ਸੀ ਕਿ ਇੱਕ ਗੁਰਮੁਖ ਸੱਜਣ ਗਿਆਨੀ ਪੂਰਨ ਸਿੰਘ ਜੀ ਆ ਗਏ। ਉਹਨਾਂ ਨੇ ਆ ਕੇ ਮਾਤਾ ਦੀ ਪਿੱਠ ਠਕੋਰੀ ਤੇ ਕਿਹਾ ਵੀ ਬੀਬੀ ਕਿਉਂ ਉਦਾਸ ਬੈਠੀ ਐ, ਇਹਨੂੰ ਕੁਝ ਨਹੀਂ ਹੁੰਦਾ, ਇਹਨੇ ਤਾਂ ਵੱਡਾ ਹੋ ਕੇ ਕਈ ਕੰਮ ਕਰਨੇ ਨੇ। ਇਲਾਜ ਨਾਲ ਅੱਖ ਠੀਕ ਹੋ ਗਈ, ਪਰ ਇੱਕ ਨਿਸ਼ਾਨ ਕਾਇਮ ਰਿਹਾ, ਜੋ ਕਿ ਪਛਾਣ ਦੀ ਦੂਜੀ ਖਾਸ ਨਿਸ਼ਾਨੀ ਬਣਿਆ। ਇੰਟਰ ਤੱਕ ਸਕੂਲੀ ਵਿੱਦਿਆ ਪ੍ਰਾਪਤ ਕੀਤੀ, ਜਿਸ ਅਧੀਨ ਖੇਡਾਂ ਤੇ ਦਸਤਕਾਰੀ ਵਿੱਚ ਵੀ ਕਈ ਅਹਿਮ ਮੱਲਾਂ ਮਾਰੀਆਂ। ਹਾਈ ਜੰਪ ਵਿੱਚੋਂ ਸਕੂਲ ਪੱਧਰ 'ਚੋਂ ਇਨਾਮ ਵਜੋਂ ਕੱਪ ਜਿੱਤਿਆ। ਦਸਤਕਾਰੀ ਦੀਆਂ ਕਈ ਕਲਾਕ੍ਰਿਤਾਂ ਵੀ ਆਪਦੀ ਯਾਦਗਾਰ ਵਜੋਂ ਅਜੇ ਤੱਕ ਘਰ ਵਾਲਿਆਂ ਨੇ ਸੰਭਾਲੀਆਂ ਪਈਆਂ ਨੇ। ਇਸ ਦੇ ਨਾਲ ਹੀ ਬਚਪਨ ਤੋਂ ਹੀ ਇਹਨਾਂ ਨੂੰ gurbani ਪੜ੍ਹਨ ਦੀ ਬਹੁਤ ਲਗਨ ਸੀ ਤੇ ਛੋਟੇ ਹੁੰਦੇ ਹੀ ਆਪ ਸੈਂਚੀਆਂ ਤੋਂ ਪਾਠ ਕਰਿਆ ਕਰਦੇ ਸਨ। darbar sahib ਤੇ ਹੋਏ ਹਮਲੇ ਤੋਂ ਕੁਝ ਸਮਾਂ ਪਹਿਲਾਂ ਹੀ ਆਪ ਨੇ ਪਿੰਡ ਆ ਕੇ ਖੇਤੀ ਦਾ ਕੰਮ ਕਰਨਾ ਆਰੰਭਿਆ ਸੀ। ਸਿੱਖੀ ਤੇ ਹੋਏ ਹਮਲੇ ਨਾਲ ਆਪ ਦੇ ਦਿਲ ਅੰਦਰ ਰੋਹ ਦੇ ਭਾਂਬੜ ਬਲ ਉੱਠੇ ਤੇ ਆਪ ਕੌਮੀ ਸਨਮਾਨ ਦੀ ਬਹਾਲੀ ਲਈ ਸਰਗਰਮ ਹੋ ਗਏ। ਪਿੰਡ ਵਿੱਚ ਅਖੰਡ ਪਾਠ ਰਖਵਾ ਕੇ ਗੁਰੂ ਗੁਰਦਰਸ਼ਨ ਪ੍ਰਕਾਸ਼ ਚੌਂਕ ਮਹਿਤਾ ਤੋਂ ਜਥਾ ਮੰਗਵਾ ਪਿੰਡ ਅੰਦਰ ਇੱਕੋ ਦਿਨ 250 ਪ੍ਰਾਣੀਆਂ ਨੂੰ ਪ੍ਰੇਰਨਾ ਨਾਲ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾਇਆ। ਭਾਈ ਸੁਖਜਿੰਦਰ ਸਿੰਘ ਨੇ ਸੰਤ ਬਾਬਾ ਜਰਨੈਲ ਸਿੰਘ ਜੀ khalsa ਦੇ ਦਰਸ਼ਨ ਤਾਂ ਨਹੀਂ ਸਨ ਕੀਤੇ, ਪਰ ਜੂਨ 1984 ਪਿੱਛੋਂ ਉਹਨਾਂ ਦੀਆਂ ਆਡੀਓ ਕੈਸਟਾਂ ਲਿਆ ਕੇ ਆਪ ਨੇ ਸੁਣੀਆਂ ਤਾਂ ਆਪ ਨੂੰ ਸਿੱਖ ਕੌਮ ਨਾਲ ਸਰਕਾਰ ਵੱਲੋਂ ਪੈਰ-ਪੈਰ ਤੇ ਕੀਤੀ ਜਾਂਦੀ ਧੱਕੇਸ਼ਾਹੀ ਦਾ ਗਿਆਨ ਹੋਇਆ। ਆਪ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅੰਮ੍ਰਿਤਪਾਨ ਕੀਤਾ ਤੇ ਘਰ ਆਉਂਦਿਆਂ ਹੀ ਪਿਤਾ ਨੂੰ ਸਪਸ਼ਟ ਕਹਿ ਦਿੱਤਾ ਕਿ ਅੱਜ ਤੋਂ ਮੈਂ ਤੁਹਾਡਾ ਪੁੱਤਰ ਨਹੀਂ, ਦਸ਼ਮੇਸ਼ ਪਿਤਾ ਦਾ ਪੁੱਤ ਹਾਂ।
ਮੈਥੋਂ ਹੁਣ ਘਰ ਦੇ ਕੰਮਾਂ ਦੀ ਕੋਈ ਆਸ ਨਾ ਰੱਖਿਓ, ਮੈਂ ਸੀਸ ਕੌਮ ਲਈ ਵਾਰਨਾ ਹੈ। 4 ਦਿਨ ਜਿਉਣਾ ਹੈ, ਪਰ ਜਿਉਣਾ ਆਜ਼ਾਦੀ ਨਾਲ ਹੈ। ਘਰ ਵਾਲਿਆਂ ਨੇ ਸਮਝਾਉਣ ਦਾ ਯਤਨ ਕੀਤਾ, ਪਰ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਾ ਬਹਿੰਦੇ। ਆਪ ਨੇ ਗੁਪਤ ਤੌਰ ਤੇ ਹੀ ਭਾਈ ਰਣਜੀਤ ਸਿੰਘ ਬੱਬਰ ਤ੍ਰਿਸਕਾ ਨਾਲ ਮਿਲ ਕੇ ਸੇਵਾ ਕਰਨੀ ਆਰੰਭ ਦਿੱਤੀ ਤੇ ਕਈ ਗੱਦਾਰਾਂ ਤੇ ਪੰਥ ਦੋਖੀਆਂ ਦੀ ਸੁਧਾਈ ਕੀਤੀ। ਰਣਜੀਤ ਸਿੰਘ ਬੱਬਰ ਦੇ ਸ਼ਹੀਦ ਹੋ ਜਾਣ ਤੇ ਆਪ ਬੱਬਰ khalsa amritsar ਜ਼ਿਲ੍ਹੇ ਦੇ ਜਥੇਦਾਰ ਥਾਪੇ ਗਏ। ਇਸ ਦੌਰਾਨ ਕਿਸੇ ਗੱਦਾਰ ਨੇ ਆਪ ਬਾਰੇ ਪੁਲਿਸ ਕੋਲ ਮੁਖਬਰੀ ਕਰ ਦਿੱਤੀ। ਪੁਲਿਸ ਨੇ ਘਰ ਛਾਪਾ ਮਾਰਿਆ, ਆਪ ਘਰ ਵਿੱਚ ਨਹੀਂ ਸੀਗੇ, ਜਿਸ ਕਾਰਨ ਪੁਲਿਸ ਆਪ ਦੇ ਪਿਤਾ ਨਿਰਮਲ ਸਿੰਘ ਨੂੰ ਫੜ ਕੇ ਲੈ ਗਈ ਤੇ ਭਾਈ ਸੁਖਜਿੰਦਰ ਸਿੰਘ ਨੂੰ ਪੇਸ਼ ਕਰਨ ਦਾ ਹੁਕਮ ਚਾੜ੍ਹ ਗਈ। ਇਹ ਪਤਾ ਲੱਗਣ ਤੇ ਸੁਖਜਿੰਦਰ ਸਿੰਘ ਪੰਚਾਇਤ ਕੋਲ ਗਏ ਤੇ ਜਾ ਕੇ ਸਿੱਧਾ ਸਪਸ਼ਟ ਕਹਿ ਦਿੱਤਾ ਕਿ ਕਿਸੇ ਵੱਲੋਂ ਮੇਰੀ ਜ਼ਾਮਣੀ ਨਾ ਲਈ ਜਾਵੇ, ਮੈਂ ਪੁਲਿਸ ਦੇ ਹੱਥ ਨਹੀਂ ਆਉਣਾ ਤੇ ਰਣ ਤੱਤੇ 'ਚ ਸ਼ਹੀਦ ਹੋਣਾ। ਇਹ ਕਹਿ ਕੇ ਆਪ ਨੇ ਘਰ-ਬਾਰ ਛੱਡ ਦਿੱਤਾ ਤੇ ਰੂਪੋਸ਼ ਹੋ ਗਏ। ਛੇਤੀ ਹੀ ਆਸ-ਪਾਸ ਦੇ ਇਲਾਕੇ ਵਿੱਚ ਵੱਡੀਆਂ ਵਾਰਦਾਤਾਂ ਨੇ ਹਕੂਮਤੀ ਮਸ਼ੀਨਰੀ ਨੂੰ ਕਾਂਬਾ ਛੇੜ ਦਿੱਤਾ। ਸ਼ੇਰੋਂ ਪਿੰਡ ਵਿੱਚ ਸੀਆਰਪੀ ਤੇ ਘਾਤ ਲਾ ਕੇ ਹਮਲਾ, ਇੱਕ ਇੰਸਪੈਕਟਰ ਸਣੇ 5 ਜਵਾਨ ਮਰੇ। ਪਿੰਡ ਜੋਧ ਨਗਰੀ 'ਚ ਸੀਆਰਪੀ ਤੇ ਹਮਲਾ, 4 ਜਵਾਨ ਮਰੇ, 2 ਜ਼ਖਮੀ। ਹੁਣ ਆਪ ਨੇ ਇੱਕ ਦਿਨ ਵੱਡੀ ਭੈਣ ਤੇ ਛੋਟੇ ਭਰਾ ਨੂੰ ਇੱਕ ਪੱਤਰ ਲਿਖਿਆ ਕਿ ਮੈਂ ਤਾਂ ਮਾਤਾ ਪਿਤਾ ਦੀ ਸੇਵਾ ਨਹੀਂ ਕਰ ਸਕਿਆ, ਪਰ ਤੁਸਾਂ ਮੇਰੀ ਘਾਟ ਪੂਰੀ ਕਰਨੀ, ਕਿਉਂਕਿ ਅਕਾਲ ਪੁਰਖ ਨੇ ਮੈਨੂੰ ਪੰਥ ਦੀ ਸੇਵਾ ਬਖਸ਼ੀ ਹੈ। ਸਿੰਘਾਂ ਦੀ ਉਮਰ ਥੋੜ੍ਹੀ ਹੁੰਦੀ ਹੈ। ਆਪ ਸਵੇਰੇ 2.5 ਘੰਟੇ gurbani ਦੇ nitnem ਤੋਂ ਬਿਨਾਂ ਕੋਈ ਅੰਨ ਜਲ ਨਹੀਂ ਸਨ ਛਕਦੇ। ਆਪ ਗਰੀਬਾਂ ਦੇ ਘਰਾਂ ਨੂੰ ਵਸਾਉਣ ਤੇ ਸਥਾਪਿਤ ਕਰਨ ਲਈ ਉਸੇ ਤਰ੍ਹਾਂ ਯਤਨਸ਼ੀਲ ਰਹਿੰਦੇ ਸਨ ਜਿਵੇਂ ਜਾਬਰ ਸਰਕਾਰ ਦੇ ਮਹਿਲਾਂ ਦੀਆਂ ਕੰਧਾਂ ਹਿਲਾਉਣ ਲਈ। ਆਪ ਨੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਦੇ ਨਾਂ ਤੇ ਕਾਲਜ ਦੀ ਉਸਾਰੀ ਦਾ ਨੀਂਹ ਪੱਥਰ ਰੱਖਿਆ, ਜਿਸ ਦੀ 9 ਕਮਰਿਆਂ ਤੇ ਵਰਾਂਡੇ ਤੱਕ ਦੀ ਸੇਵਾ ਆਪ ਨੇ ਆਪਣੀ ਦੇਖ ਰੇਖ ਹੇਠ ਕਰਵਾਈ। ਆਪ ਦੀ ਸ਼ਹੀਦੀ ਉਪਰੰਤ ਇਹ ਕੰਮ ਉੱਥੇ ਹੀ ਰੁਕ ਗਿਆ। ਮਿਤੀ 14 ਜੂਨ 1990 ਦੇ ਆਲੇ ਦੁਆਲੇ ਆਪ ਆਪਣੇ ਕੁਝ ਸਾਥੀਆਂ ਸਮੇਤ ਪਿੰਡ ਬਾਹਮਣਾ ਦੀ ਭੋਰਛੀ ਵਿੱਚ ਇੱਕ ਬੰਬ ਤਿਆਰ ਕਰ ਰਹੇ ਸਨ ਕਿ ਆਪ ਦੇ ਇੱਕ ਸਾਥੀ ਨੇ ਗਲਤੀ ਨਾਲ ਤਾਰਾਂ ਜੋੜ ਦਿੱਤੀਆਂ। ਜ਼ੋਰਦਾਰ ਧਮਾਕੇ ਨਾਲ ਸਾਰੇ ਸਿੰਘਾਂ ਦੇ ਸਰੀਰ ਉੱਡ ਗਏ। ਦੁਸ਼ਮਣਾਂ ਦੇ ਘਰਾਂ ਵਿੱਚ ਘਿਓ ਦੇ ਦੀਵੇ ਬਲੇ, ਪਰ ਇਲਾਕੇ ਦੇ ਲੋਕਾਂ ਦੇ ਘਰਾਂ ਵਿੱਚ ਮਾਤਮ ਛਾ ਗਿਆ ਸੀ। ਉਹਨਾਂ ਦਾ ਰਾਖਾ ਇਸ ਦੁਨੀਆ ਤੋਂ ਕੂਚ ਕਰ ਗਿਆ ਸੀ। ਭਾਈ ਸੁਖਜਿੰਦਰ ਸਿੰਘ ਦੇ ਤੁਰ ਜਾਣ ਤੋਂ ਕੁਝ ਦਿਨ ਬਾਅਦ ਪੁਲਿਸ ਮੁਖੀ KPS Gill ਨੇ ਪੱਤਰਕਾਰਾਂ ਨੂੰ ਕਿਹਾ ਕਿ ਖੁਸ਼ਕਿਸਮਤੀ ਨਾਲ ਸੁਖਜਿੰਦਰ ਸਿੰਘ ਬਰਾੜ ਬੰਬ ਧਮਾਕੇ ਵਿੱਚ ਮਾਰਿਆ ਗਿਆ। ਜੇ ਉਹ ਥੋੜ੍ਹੀ ਦੇਰ ਹੋਰ ਰਹਿ ਜਾਂਦਾ ਤਾਂ ਫੜੇ ਗਏ ਇੱਕ ਜੁਝਾਰੂ ਤੋਂ ਮਿਲੀ ਜਾਣਕਾਰੀ ਅਨੁਸਾਰ ਉਸਨੇ ਅਫਗਾਨ ਮੁਜਾਹਿਦੀਨਾਂ ਤੋਂ ਸਟਿੰਗਰ ਮਿਜ਼ਾਈਲ ਵੀ ਪ੍ਰਾਪਤ ਕਰ ਲਈਆਂ ਸਨ ਤੇ ਸਿਖਲਾਈ ਲਈ ਆਪਣੇ ਕੁਝ ਭਰੋਸੇਯੋਗ ਸਾਥੀ ਵੀ ਉਹਨਾਂ ਕੋਲ ਭੇਜ ਦਿੱਤੇ ਸਨ। ਗਿੱਲ ਅਨੁਸਾਰ ਅਜਿਹਾ ਹੋ ਜਾਣ ਦੀ ਸੂਰਤ ਵਿੱਚ ਭਾਈ ਸੁਖਜਿੰਦਰ ਸਿੰਘ ਬਰਾੜ ਕਈ ਅਹਿਮ ਵਿਅਕਤੀਆਂ ਨੂੰ ਲਿਜਾ ਰਹੇ ਜਹਾਜ਼ਾਂ ਜਾਂ ਹੈਲੀਕਾਪਟਰ ਵੀ ਆਸਾਨੀ ਨਾਲ ਹੀ ਫੁੰਡ ਸਕਦਾ ਸੀ ਤੇ ਉਸ ਦਾ ਮਕਸਦ ਵੀ ਇਹੀ ਸੀ। ਸੋ ਇਹ ਸੀ ਜੀ ਸਾਰੀ ਵਾਰਤਾ ਸ਼ਹੀਦ ਭਾਈ ਸੁਖਜਿੰਦਰ ਸਿੰਘ ਬਰਾੜ ਹੋਰਾਂ ਬਾਰੇ। ਸੋ ਐਸੇ ਤਰ੍ਹਾਂ ਦਾ ਇੱਕ ਹੋਰ ਕਿੱਸਾ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।